ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤਾਂ ਦੋਸਤੋ, ਹੁਣ ਤੋਂ ਹੀ ਆਪਣੇ ਝੋਨੇ ਨੂੰ ਕਾਟ ਲੱਗਣ ਦੀਆਂ ਗੱਲਾਂ ਸ਼ੁਰੂ ਹੋ ਚੁੱਕੀਆਂ। ਕਹਿੰਦੇ ਯਾਰ ਸਾਡੇ ਕੋਲ ਤਾਂ ਜਗ੍ਹਾ ਹੀ ਹੈ ਨਹੀਂ, ਅਸੀਂ ਚੌਲ ਕਿੱਥੇ ਰੱਖਾਂਗੇ। ਇਸ ਕਰਕੇ ਦੋਸਤੋ, ਇਹ ਬਹਾਨਾ ਪਿਛਲੀ ਵਾਰ ਥੋੜਾ ਜਿਹਾ ਲੇਟ ਚੱਲਿਆ ਸੀ। ਜਦੋਂ ਆਪਾਂ ਝੋਨਾ ਵੱਢ ਲਿਆ ਸੀ, ਮੰਡੀਆਂ ਦੇ ਵਿੱਚ ਸੁੱਟ ਦਿੱਤਾ ਸੀ, ਮੰਡੀਆਂ ਦੇ ਵਿੱਚ ਬੈਠੇ ਰਹੇ, ਮੋਇਸਚਰ 17 ਦੀ ਥਾਂ ਤੇ 13 ਆ ਗਿਆ ਝੋਨੇ ਦਾ, ਤੇ ਅੱਗੋਂ ਸਾਨੂੰ ਕਹਿੰਦੇ ਯਾਰ ਸਾਡੇ ਕੋਲ ਤਾਂ ਜਗ੍ਹਾ ਹੀ ਹੈ ਨਹੀਂ, ਅਸੀਂ ਝੋਨਾ ਲੈ ਕੇ ਕਿੱਥੇ ਜਾਈਏ। ਹਾਂ, ਜੇਕਰ ਤੂੰ ਸਾਨੂੰ ਕਾਟ ਲਵਾ ਦੇਂਗਾ ਫਿਰ ਕੁਝ ਨਾ ਕੁਝ ਹੱਲ ਹੋ ਜਾਊਗਾ। ਤੇ ਜਦੋਂ ਹੀ ਆਪਣੇ ਕਿਸਾਨ ਭਰਾਵਾਂ ਨੇ ਕਾਟ ਲਵਾਤੀ, ਕਾਟ ਕਿੰਨੀ ਚੱਲੀ ਸੀ? ਕਿਤੇ 70 ਰੁਪਏ ਚੱਲੀ ਹੈ ਕਿਸੇ ਏਰੀਏ ਦੇ ਵਿੱਚ, 100 ਰੁਪਈਆ ਕਿਸੇ ਏਰੀਏ ਵਿੱਚ, 200 ਰੁਪਈਆ। ਆਹ ਹਾਈਬ੍ਰਿਡ ਝੋਨੇ ਨੂੰ ਤਾਂ ਖਾਸੀ ਲੱਗੀ ਆ, ਕਿਤੇ ਕਿਤੇ ਤਾਂ 10 ਕਿੱਲੋ ਝੋਨਾ ਵੀ ਕੱਟਿਆ ਗਿਆ। ਜਦੋਂ ਆਪਾਂ ਕਾਟ ਲਵਾਤੀ ਫਿਰ ਜਗ੍ਹਾ ਵਾਧੂ ਹੋ ਗਈ ਉਹਨਾਂ ਕੋਲੇ, ਕਹਿੰਦੇ ਵਾਧੂ ਜਗ੍ਹਾ, ਕਿੰਨਾ ਮਰਜ਼ੀ ਝੋਨਾ ਸੁੱਟ ਦਿਓ, ਬਸ ਥੋੜੀ ਜਿਹੀ ਕਾਟ ਲੱਗੂਗੀ। ਤਾਂ ਇਹ ਬਹਾਨਾ ਇਸ ਵਾਰ ਝੋਨਾ ਵੱਢਣ ਤੋਂ 2 ਮਹੀਨੇ ਪਹਿਲਾਂ ਸ਼ੁਰੂ ਹੋ ਗਿਆ। ਇਹਦਾ ਮਤਲਬ ਕੀ ਆ ਕਿ ਇਸ ਵਾਰ ਤਾਂ ਆਪਣੇ ਝੋਨੇ ਨੂੰ ਖਾਸੀ ਕਾਟ ਲੱਗਣ ਵਾਲੀ ਆ। ਹਾਂ ਦੋਸਤੋ, ਇੱਥੇ ਕਿਸਾਨ ਭਰਾ ਸੋਚਣਗੇ ਯਾਰ 200 ਕੱਟ ਲੈਣਗੇ, 300 ਕਾਟ ਲੱਗ ਜੂਗੀ, ਹੋਰ ਕਿੰਨਾ ਕੁ ਲੱਗੂ, ਵਿਚਾਰੇ ਕਰਨ ਵੀ ਤਾਂ ਕਰਨ ਵੀ ਕੀ। ਤਾਂ ਦੋਸਤੋ, ਜਦੋਂ ਇੱਕ ਵਾਰ ਮੂੰਹ ਨੂੰ ਲਹੂ ਲੱਗ ਗਿਆ ਨਾ, ਤਾਂ ਫਿਰ ਤਾਂ ਤੁਸੀਂ ਇਹ ਭੁੱਲ ਜਿਓ ਕਿ 100, 200, 300 ਨਾਲ ਸਰ ਜੂਗਾ। ਕਿ ਪਿਛਲੀ ਵਾਰ ਤਾਂ ਐਨ ਜਮਾ ਮੌਕੇ ਤੇ ਆ ਕੇ ਡਰਦੇ ਡਰਦਿਆਂ ਨੇ ਕਿਹਾ ਸੀ ਯਾਰ ਕਾਟ ਲੱਗੂਗੀ, ਭੋਲੇ ਜਿਹੇ ਮੂੰਹ ਨਾਲ। ਇਸ ਵਾਰ ਤਾਂ 2 ਮਹੀਨੇ ਪਹਿਲਾਂ ਕਹਿਤਾ ਕਿ ਸਾਡੇ ਕੋਲ ਤਾਂ ਜਗ੍ਹਾ ਹੈ ਨਹੀਂ, ਤਾਂ 700-800 ਰੁਪਏ ਪ੍ਰਤੀ ਕੁਇੰਟਲ ਤੱਕ ਵੀ ਕਾਟ ਲੱਗ ਸਕਦੀ ਆ। ਹਾਂ ਦੋਸਤੋ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਿਉਂਕਿ ਆਪਣੇ ਕਿਸਾਨ ਭਰਾ ਕਿਹੜਾ ਬੋਲਦੇ ਆ, ਇਹ ਤਾਂ ਕਹਿ ਦਿੰਦੇ ਆ ਯਾਰ ਜਿਵੇਂ ਕਰਤਾ ਠੀਕ ਆ। ਤਾਂ ਦੋਸਤੋ, ਤੁਸੀਂ ਭੁੱਲ ਗਏ, ਇਸ ਵਾਰ ਤੁਸੀਂ ਤਾਂ ਆਪਣੇ ਆੜ੍ਹਤੀਆਂ ਨੂੰ, ਸ਼ੈਲਰ ਮਾਲਕਾਂ ਨੂੰ ਫੋਨ ਕਰ ਕਰਕੇ ਪੁੱਛਿਆ ਯਾਰ ਝੋਨਾ ਕਿਹੜਾ ਲੱਗੇ, ਜਿਹੜਾ ਤੁਸੀਂ ਕਹੋਗੇ ਉਹੀ ਝੋਨਾ ਲਾਵਾਂਗੇ, ਬਸ ਸਾਡੇ ਝੋਨੇ ਨੂੰ ਕਾਟ ਨਾ ਲੱਗੇ। ਤੇ ਇਹ ਵੀ ਹੋਇਆ ਕਿ ਇਸ ਵਾਰ ਜਿਹੜਾ 50 ਰੁਪਏ ਪ੍ਰਤੀ ਕਿਲੋ ਝੋਨਾ ਵਿਕਦਾ ਸੀ, 400-500 ਰੁਪਏ ਪ੍ਰਤੀ ਕਿਲੋ ਹੋ ਗਿਆ। ਕਿਉਂ ਹੋ ਗਿਆ? ਕਿਉਂਕਿ ਯਾਰ ਇਸ ਝੋਨੇ ਨੂੰ ਕਾਟ ਨਹੀਂ ਲੱਗਣੀ, ਇਹੀ ਝੋਨਾ ਲਾਉਣਾ। ਹੁਣ ਇੱਥੇ ਪਹਿਲਾ ਮਾਰ ਤਾਂ ਆਪਾਂ ਨੂੰ ਜਦੋਂ ਬੀਜ ਲੈਤਾ ਉਦੋਂ ਹੀ ਪੈ ਗਈ, ਅਤੇ ਦੂਜੀ ਮਾਰ ਹੁਣ ਜਦੋਂ ਝੋਨਾ ਵੇਚਾਂਗੇ, ਨਾਲ ਤਾਂ ਲੈਣਗੇ ਜਿਵੇਂ ਸੁਕਾ ਕੇ 17 ਮੋਇਸਚਰ ਤੇ ਨਾਲੇ ਲੱਗੂਗੀ ਕਾਟ। ਕਿਹਦੇ ਕਰਕੇ? ਸਿਰਫ ਤੇ ਸਿਰਫ ਕਿਸਾਨ ਦੀ ਗਲਤੀ ਕਰਕੇ। ਹਾਂ ਦੋਸਤੋ, ਤਾਂ ਦੋਸਤੋ ਹੁਣ ਤੋਂ ਹੀ ਆਪਣਾ ਏਕਾ ਬਣਾ ਲਓ, ਨਹੀਂ ਤਾਂ ਆਪਣੇ ਨਾਲ ਬਹੁਤ ਜ਼ਿਆਦਾ ਭੈੜੀ ਹੋਣ ਵਾਲੀ ਆ। ਆਹ ਯੂਪੀ ਬਿਹਾਰ ਵਾਲੇ ਆਪਣੇ ਪੰਜਾਬ ਦੇ ਕਿਸਾਨਾਂ ਤੇ ਹੱਸਣਗੇ, ਕਹਿਣਗੇ ਸਾਡੇ ਤਾਂ MSP ਹੈ ਨਹੀਂ, ਪਰੰਤੂ ਅਸੀਂ ਗਿੱਲਾ ਵੇਚਦੇ ਹਾਂ, 40 ਕੁਇੰਟਲ ਕਿੱਲੇ ਦਾ ਝੋਨਾ ਕੱਢਦੇ ਹਾਂ, ਆਪਣਾ ਤਾਂ ਫਿਰ 25-25 ਕੁਇੰਟਲ 'ਚ ਰਹਿ ਜਾਊਗਾ। ਮਾੜਾ ਜਿਹਾ ਅਕਲ ਨੂੰ ਹੱਥ ਮਾਰੋ, ਏਕਾ ਬਣਾ ਲਓ, ਨਹੀਂ ਤਾਂ ਆਪਣੇ ਨਾਲ ਬਹੁਤ ਜ਼ਿਆਦਾ ਭੈੜੀ ਹੋਣ ਵਾਲੀ ਆ। ਹਾਂ ਦੋਸਤੋ, ਸਭ ਤੋਂ ਵੱਡਾ ਸਵਾਲ ਕਿ ਜਦੋਂ ਅਸੀਂ ਕਾਟ ਲਵਾਤੀ ਉਦੋਂ ਜਗ੍ਹਾ ਕਿਵੇਂ ਬਣ ਗਈ? ਜੇਕਰ ਜਗ੍ਹਾ ਹੈ ਹੀ ਨਹੀਂ ਆਪਣੇ ਝੋਨੇ ਦੇ ਲਈ ਤਾਂ ਹੈ ਨਹੀਂ, ਜੇਕਰ ਕਾਟ ਲਵਾਵਾਂਗੇ ਤਾਂ ਵੀ ਨਹੀਂ ਬਣਨੀ, ਪਰੰਤੂ ਜੇਕਰ ਆਪਾਂ ਜਦੋਂ ਕਾਟ ਲਵਾਤੀ ਉਦੋਂ ਜਗ੍ਹਾ ਕਿੱਥੋਂ ਆ ਜਾਂਦੀ ਆ? ਮਾੜਾ ਜਿਹਾ ਅਕਲ ਨੂੰ ਹੱਥ ਮਾਰੋ। ਤਾਂ ਕਰਕੇ ਬਹੁਤੀਆਂ ਪੋਸਟਾਂ ਇਹੋ ਜਿਹੀਆਂ ਸ਼ੇਅਰ ਨਾ ਕਰਿਆ ਕਰੋ, ਸਗੋਂ ਐਂ ਪੂਰਾ ਗੜਕ ਕੇ ਬੋਲਿਆ ਕਰੋ ਕਿ ਇਸ ਵਾਰ ਅਸੀਂ ਕਾਟ ਨਹੀਂ ਦੇਵਾਂਗੇ, ਅਸੀਂ ਉਹੀ ਝੋਨਾ ਲਾਇਆ ਜਿਹੜਾ ਤੁਸੀਂ ਕਿਹਾ, ਪਰਮਲ ਝੋਨਾ ਲਾਇਆ, ਜਿੰਨੀ MSP ਬਣਦੀ ਆ ਸਾਨੂੰ ਉਨੀ ਦਿਓ, ਸਾਡਾ ਹੱਕ ਇੱਥੇ ਰੱਖ। ਅਤੇ ਮੰਡੀ ਦੇ ਵਿੱਚ ਆਪਣਾ ਆਪਣਾ ਮੋਇਸਚਰ ਮੀਟਰ ਲੈ ਕੇ ਜਾਓ, ਡਾਂਗ ਨੂੰ ਤੇਲ ਲਾ ਕੇ ਲੈ ਕੇ ਜਾਓ, ਕਿਉਂਕਿ ਡਾਂਗ ਮੂਹਰੇ ਤਾਂ ਭੂਤ ਵੀ ਨੱਚਦੇ ਹੁੰਦੇ। ਜਦੋਂ ਆਪਣਾ ਏਕਾ ਹੋਇਆ ਝੋਨਾ ਤਾਂ ਨਾਲ ਦੀ ਨਾਲ ਵਿਕੂ।